ਹਾਂਜੀ ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਤੁਹਾਡਾ ਨਾਂ ਕੀ ਹੈ ਜੀ ਤੁਹਾਡਾ ਜੀ?
ਜੀਤ ਸਿੰਘ ਜੀ।
ਤੇ ਪਿੰਡ ਕਿਹੜਾ ਤੁਹਾਡਾ?
ਨਰੂੜ ਹੈ ਜੀ।
ਤੇ ਤੁਹਾਨੂੰ ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੀਆਂ ਬਸ ਲੱਤਾਂ ਤੇ ਥੋੜ੍ਹਾ ਥੋੜ੍ਹਾ ਥੱਲਿਓਂ ਪੰਨ ਸ਼ੁਰੂ ਹੋਇਆ।
ਅੱਛਾ ਜੀ।
ਤੇ ਉੱਪਰ ਤਾਂ ਹੀ ਗਿਆ ਤਾਂ ਲੱਕ ਜਿਹੜੇ ਉੱਪਰ ਚਲ ਗਿਆ ਪੂਰਾ, ਪੂਰੀਆਂ ਡੈੱਡ ਹੋ ਗਈਆਂ।
ਇਹ ਕਿੱਦਾਂ ਹੋਇਆ ਸੀ? ਇਹ ਪ੍ਰੋਬਲਮ ਕਿੱਦਾਂ ਆਈ ਸੀ?
ਪ੍ਰੋਬਲਮ ਜੀ ਹੌਲੀ ਹੌਲੀ ਹੁੰਦੀ ਹੁੰਦਾ ਰਿਹਾ। ਪਹਿਲਾਂ ਤੋਂ ਆਹ ਲੱਤ, ਖੱਬੀ ਲੱਤ, ਸ- ਸੱਜੀ ਲੱਤ ਸੌਂਦੀ ਰਹੀ ਆ।
ਨਹੀਂ, ਸੱਟ ਲੱਗੀ ਸੀ? ਕਿੱਦਾਂ ਲੱਗੀ ਸੀ? ਸੱਟ ਲੱਗੀ ਸੀ ਇਹ?
ਨਹੀਂ, ਇਹ ਮੇਰੇ ਨਾਲ ਪਹਿਲਾਂ ਅਟੈਕ ਜਿਹਾ ਹੋ ਗਿਆ ਸੀ ਇੱਕ ਵਾਰੀ ਪਿੱਛੇ ਜਿਹੇ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਫਿਰ ਦਵਾਈ ਕਿੱਥੋਂ ਖਾਧੀ ਤੁਸੀਂ ਇਹ ਪਹਿਲਾਂ?
ਪਹਿਲਾਂ ਦਵਾਈ ਮੈਂ ਬਘਾਣੇ ਤੋਂ ਖਾਧੀ ਸੀ ਜੀ।
ਹੋਰ ਕਿੱਥੋਂ ਖਾਧੀ ਆ?
ਹੁਣ ਤਾਂ ਜੀ ਇਹਨਾਂ ਕੋਲੋਂ ਖਾਂਦਾ ਜੀ। ਪਹਿਲਾਂ ਫਗਵਾੜਿਓਂ ਖਾਧੀ, ਹੁਣ ਇਹਨਾਂ ਕੋਲੋਂ ਹੀ ਖਾਂਦਾ।
ਕਿੱਥੋਂ, ਨਰੂੜ ਤੋਂ ਖਾਧੀ ਦਵਾਈ?
ਹਾਂਜੀ।
ਅੱਛਾ ਜੀ, ਦੂਰ ਨਰੂੜ ਤੋਂ ਪਹਿਲੀ ਵਾਰ ਦਵਾਈ ਲਈ ਆ?
ਦਵਾਈ ਠੀਕ ਹੈ ਜੀ।
ਹਾਂ, ਤੇ ਉਹਨਾਂ ਆਰਾਮ ਆ ਤੁਹਾਨੂੰ ਹੁਣ?
ਹਾਂ, ਅੱਗੇ ਨੂੰ ਥੋੜ੍ਹਾ ਹੈਗਾ ਆਰਾਮ ਹੈ ਜੀ, ਪੰਨ ਮੇਰਾ ਹਲਕਾ ਪੈਂਦਾ ਜਾਂਦਾ ਆ।
ਅੱਛਾ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅਜੀਤ ਸਿੰਘ ਦੇ ਘਰ ਵਾਲੇ ਜਸਵਿੰਦਰ ਕੌਰ, ਉਹਨਾਂ ਨਾਲ ਗੱਲਬਾਤ ਕਰ। ਦੱਸਿਓ ਭੈਣ ਜੀ, ਮੈਂ ਕੀ ਗੱਲਬਾਤ ਹੋਈ ਸੀ ਜੀ?
ਹਾਂਜੀ, ਗਾਂ ਸਾਡੀ ਮਰ ਗਈ ਸੀ ਜੀ, ਇਹਨੇ ਜਾਣੀ ਦੁੱਖ ਬਹੁਤ ਲਾਇਆ।
ਠੀਕ ਹੈ ਜੀ।
ਉਹਦੇ ਨਾਲ ਹੀ ਸਾਰੇ ਇਹਨਾਂ ਦਾ ਸਰੀਰ ਜਾਣੀ ਕਿ ਡੈੱਡ ਹੋ ਗਿਆ।
ਅੱਛਾ, ਠੀਕ ਹੈ ਜੀ।
ਹਾਂਜੀ, ਉਹ ਤਾਂ ਹੁਣ ਅਸੀਂ ਦਵਾ ਅਸੀਂ ਘਰ ਵੀ ਘਰੋਂ ਵੀ ਇੱਦਾਂ ਹੀ ਆ ਜੀ।
ਅੱਛਾ ਠੀਕ ਅੱਛਾ ਠੀਕ ਹੈ ਜੀ।
ਹਾਂਜੀ, ਗਰੀਬ ਬਹੁਤ।
ਦਵਾਈ ਕਿੱਥੋਂ ਖਾ ਰਹੇ ਸੀ ਹੁਣ?
ਦਵਾਈ ਅਸੀਂ ਉਹ ਗੁਰੂ ਨਾਨਕ ਹਸਪੀਟਲ ਤੋਂ ਖਾਂਦੇ ਹਾਂ, ਨਰੂੜ ਤੋਂ।
ਨਰੂ ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੁਣ ਫਰਕ ਕਾਫੀ ਇਹਨਾਂ ਨੂੰ?
ਹਾਂਜੀ, ਹੁਣ ਫਰਕ ਵਾ।
ਖੜ ਲੈਂਦੇ ਤੇ ਬੈ- ਉੱਠ ਬੈਠ ਵੀ ਲੈਂਦੇ ਆ?
ਹਾਂਜੀ ਹਾਂਜੀ।
ਖਾਂਦੇ ਰੋਟੀ ਪਾਣੀ ਪੂਰਾ ਖਾਂਦੇ ਜੀ?
ਹਾਂਜੀ, ਖਾਣ ਖਾਂਦੇ ਆ।
ਹਾਂ, ਠੀਕ ਹੈ ਜੀ, ਓਕੇ ਜੀ।